ਪਵਿੱਤਰ ਹਜ਼ੂਰੀ ਜੁੜ ਬੈਠੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਦੁਖਦਾਈ ਮਨ ਨਾਲ ਸਰਦਾਰਨੀ ਰਾਜਵੰਤ ਕੌਰ ਗੁਰਾਇਆ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਮੇਰੇ ਬੋਲਣ ਤੋਂ ਪਹਿਲਾਂ ਮੋਹਿਤ ਜੀ ਨੇ, ਰਾਜਲਾ ਸਾਹਿਬ ਨੇ, ਜੋ ਇਹ ਪਰਿਵਾਰ ਨੇ ਰਾਜਵੰਤ ਕੌਰ ਗੁਰਾਇਆ ਜੀ ਦੀ ਸੇਵਾ ਕੀਤੀ, ਕਿਉਂਕਿ ਲੰਮਾ ਸਮਾਂ ਬਿਮਾਰ ਰਹੇ, ਉਹਨਾਂ ਦੀ ਨੂੰਹ ਨੇ, ਸਾਰੇ ਪਰਿਵਾਰ ਨੇ, ਉਹ ਵਧਾਈ ਦੇ ਪਾਤਰ ਨੇ। ਅੱਜ ਦੇ ਜ਼ਮਾਨੇ ਆਸ਼ੀਰਵਾਦ ਲਈਏ। ਉਹਨਾਂ ਦੀ ਬੇਵਕਤੀ ਮੌਤ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹੋਇਆ ਕਰਦਾ ਕਿ ਉਸ ਮਾਲਕ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅੱਜ ਦੀ ਸੋਗ ਸਭਾ ਦੇ ਵਿੱਚ ਸਾਰੇ ਸ਼ਹਿਰ ਨਿਵਾਸੀ ਵੀਰਾਂ ਦਾ, ਰਿਸ਼ਤੇਦਾਰਾਂ ਦਾ, ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਦਾ, ਤੁਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਹੋ। ਤੁਹਾਡੇ ਆਉਣ ਨਾਲ ਗੁਰਾਇਆ ਪਰਿਵਾਰ ਨੂੰ ਬਹੁਤ ਵੱਡਾ ਹੌਸਲਾ ਤੇ ਪਿਆਰ ਮਿਲਿਆ ਹੈ। ਤੁਹਾਡਾ ਧੰਨਵਾਦ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਜਿਹਨੇ ਭੋਜਨ ਪਾਣੀ ਨਹੀਂ ਛਕਿਆ, ਉਹ ਭੋਜਨ ਪਾਣੀ ਜ਼ਰੂਰ ਛਕ ਕੇ ਜਾਣ। ਜਿਨ੍ਹਾਂ ਨੇ ਛਕ ਲਿਆ, ਉਹ ਪ੍ਰਸ਼ਾਦ ਦੇ ਰੂਪ 'ਚ ਚਾਹ ਦਾ ਕੱਪ ਜ਼ਰੂਰ ਲੈ ਕੇ ਜਾਣ। ਫੇਰ ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣਾ ਸੀ, ਪਰਿਵਾਰ ਨਾਲ ਪਹਿਲਾਂ ਦੁੱਖ ਸਾਂਝਾ ਕਰਕੇ ਗਏ ਨੇ। ਉਹ ਅੱਜ ਮੀਟਿੰਗ ਕਰਕੇ, ਚੰਡੀਗੜ੍ਹ ਮੀਟਿੰਗ ਸੀ, ਉਹ ਆ ਨਹੀਂ ਸਕੇ। ਸੋ ਉਹਨਾਂ ਵੱਲੋਂ ਵੀ ਹਾਜ਼ਰੀ ਲਵਾਉਂਦੇ ਹੋਏ ਦੁੱਖ ਦੇ ਵਿੱਚ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ ਸਾਰੀ ਸੰਗਤ ਨੇ। ਪ੍ਰਸ਼ਾਦ ਲੈ ਕੇ ਭਾਈ ਫਿਰ ਜਾਣ ਦੀ ਕਿਰਪਾਲਤਾ ਕਰਨੀ ਜੀ। ਗੁਰਾਇਆ ਪਰਿਵਾਰ ਵੱਲੋਂ ਬੇਨਤੀ ਹੈ, ਜਿਹੜੀਆਂ ਸੰਗਤਾਂ ਨੇ ਗੁਰੂ ਘਰ ਚਾਹ ਪਾਣੀ ਦਾ ਭਾਈ ਲੰਗਰ ਛਕ ਕੇ ਫਿਰ ਜਾਣ ਦੀ ਕਿਰਪਾਲਤਾ ਕਰਨੀ ਜੀ। ਬੇਨਤੀ ਨੂੰ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪ੍ਰਧਾਨ ਜੀ, ਨਮਸਕਾਰ ਜੀ।
ਮੌਸਮ ਐਵੇਂ ਦਾ ਨਾ, ਪਤਾ ਨਹੀਂ ਲੱਗਿਆ ਹੈਗਾ।
ਮੈਂ ਨਾ।